ਜੋ ਮੂਸੇਵਾਲੇ ਸਾਹਬ ਨੇ ਕਿਹਾ ਸੀ ਕਿ ਪਾਣੀ ਤਾਂ ਛੱਡੋ, ਤੁਪਕਾ ਨਹੀਂ ਦਿੰਦੇ, ਆਹ ਨਹਿਰ ਹੈ ਉਹ। ਜਿੱਥੇ ਐਸ ਵਾਈ ਐਲ ਹੈ, ਉੱਥੇ ਆਹ ਨਹਿਰ ਵੀ ਹੈ। ਇਹ ਵੀ ਦੇਖ ਲਓ, ਇਹ ਵੀ ਪਾਣੀ ਲਿਜਾਣ ਵਾਸਤੇ ਬਣਾਈ ਤੀ, ਇਹ ਵੀ ਰੋਕਤੀ ਪੰਜਾਬ ਨੇ। ਪੂਰੀ ਵੀਡੀਓ ਦੇਖੋ, ਤੁਪਕਾ ਨਹੀਂ ਦਿੰਦੇ, ਇਹ ਤੇ ਵੀ ਢੁਕਦਾ ਉਹ।
ਸਤਿ ਸ੍ਰੀ ਅਕਾਲ ਦੋਸਤੋ, ਕੋਰਟ 'ਚ ਜਾ ਕੇ ਰੋਕਿਆ ਹੋਇਆ ਪਾਣੀ ਇਹ ਨਹਿਰ ਦਾ, ਇਹ ਵੀ ਰੋਕੀ ਹੋਈ ਹੈ। ਚਲਦੇ ਚਲਦੇ ਸ਼ੇਅਰ ਵੀ ਕਰ ਦਿਓ ਤੇ ਚੈਨਲ ਨਾਲ ਵੀ ਜੁੜੇ ਰਹੋ, ਕਮੈਂਟ ਜ਼ਰੂਰ ਕਰਿਓ। ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਆਜੋ ਵੀਡੀਓ ਦੇਖਦੇ ਹਾਂ। ਦਿਖਾਓ ਜੀ, ਆਓ ਇੱਧਰ।
ਦੋਸਤੋ, ਇਹ ਨਹਿਰ ਦਾ ਵੀ ਚੱਲ ਰਿਹਾ ਚੱਕਰ। ਇਹ ਨਹਿਰ ਹੈ, ਤੁਹਾਨੂੰ ਦੱਸਦਾ ਨਿਆ, ਹਾਂਸੀ ਬਟਾਣਾ ਨਹਿਰ। ਤੁਸੀਂ ਦੇਖ ਰਹੇ ਹੋ ਪੂਰੀ ਰਿਪੋਰਟ। ਇਹ ਨਹਿਰ ਨੂੰ ਬਣੀ ਨੂੰ ਵੀ ਪੰਦਰਾਂ ਵੀਹ ਸਾਲ ਹੋ ਗਏ। ਇਹ ਨਹਿਰ ਕਿੱਥੋਂ ਨਿਕਲਣੀ ਸੀ, ਕਿੱਥੇ ਜਾਣਾ ਸੀ, ਤੁਹਾਨੂੰ ਪੂਰੀ ਗੱਲਬਾਤ ਦੱਸਦੇ ਹਾਂ। ਚੱਲਦੇ ਚੱਲਦੇ ਵੀਡੀਓ ਸ਼ੇਅਰ ਵੀ ਕਰੀ ਜਾਇਓ, ਕਮੈਂਟ ਵੀ ਕਰੋ ਤੇ ਲਾਈਕ ਵੀ ਕਰ ਲਿਓ ਜੇ ਚੰਗੀ ਲੱਗੇ। ਆਹ ਦੇਖੋ, ਇੱਥੋਂ ਹੀ ਪਾਣੀ ਡਿੱਗਣਾ ਸੀ ਤੇ ਇੱਧਰ ਜਿੱਥੋਂ ਪਾਣੀ ਪੈਣਾ ਤੀ ਉਹ ਵੀ ਤੁਹਾਨੂੰ ਦਿਖਾਉਣੇ ਆ। ਭਾਖੜਾ ਦੇ ਕੰਢੇ ਤੇ ਹੈ ਸਮਾਣੇ। ਆਹ ਦੇਖ ਸਕਦੇ ਹੋ, ਪੱਚੀ ਤੋਂ ਤੀਹ ਫੁੱਟ ਡੂੰਘੀ ਹੋ ਸਕਦੀ ਹੈ ਨਹਿਰ ਇਹ। ਇਹਦੇ ਰਾਹੀਂ ਪਾਣੀ ਜਾਣਾ ਸੀ ਬਟਾਣਾ, ਜਿੱਥੋਂ ਨਿਕਲੀ ਹੈ। ਪਿੰਡ ਦਾ ਨਾਂ ਇੱਥੇ ਹਰਿਆਣੇ ਦਾ ਪੈ ਗਿਆ। ਇਹ ਸਮਾਣੇ 'ਚ ਥੋੜ੍ਹਾ ਜਿਹਾ ਇੱਕ ਪਾਸਾ ਹਰਿਆਣੇ 'ਚ ਪੈਂਦਾ ਹੈ। ਭਾਖੜਾ ਜਿਹੜੀ ਇਹ ਹਰਿਆਣੇ 'ਚ ਪੈਂਦੀ ਹੈ, ਸਮਾਣੇ ਦੇ ਸ਼ਹਿਰ ਦੇ ਜਿਹੜੀ ਬਰਾਬਰ ਜਾਂਦੀ ਹੈ, ਉਨੀ ਕੁ ਭਾਖੜਾ ਹਰਿਆਣੇ 'ਚ ਪੈਂਦੀ ਹੈ। ਉਹਦੇ ਵਿੱਚੋਂ ਪਾਣੀ ਲਿਜਾਣਾ ਸੀ, ਪਰ ਉਸ ਇਹ ਰੋਕਤਾ ਪਾਣੀ। ਕੋਰਟ 'ਚ ਜਾ ਕੇ ਪੰਜਾਬੀਆਂ ਨੇ ਕਹਿ ਲਓ ਜਾਂ ਉਸ ਟਾਈਮ ਦੇ ਜਿਹੜੇ ਲੀਡਰ ਸੀ ਉਹਨਾਂ ਨੇ ਰੋਕਤਾ ਪਾਣੀ। ਹੁਣ ਇਹ 'ਤੇ ਸਿਆਸਤ ਹੋ ਰਹੀ ਹੈ, ਕੀ ਹੋ ਰਿਹਾ ਸਿਆਸਤ ਹੋ ਰਹੀ ਹੈ, ਆਪਸ 'ਚ ਲੀਡਰ ਸਿਆਸਤ ਖੇਡ ਰਹੇ ਨੇ ਇਸ ਨੇ ਪਾਣੀ ਦੇ ਉੱਤੇ, ਜਦ ਕਿ ਪਾਣੀ ਆਪਾਂ ਨੂੰ ਪਤਾ ਸਾਰੇ ਪਾਸੇ ਬਰਾਬਰ ਗਿਆ ਹੋਇਆ। ਅਤੇ ਆਹ ਨਹਿਰ ਹੈ, ਦੇਖ ਸਕਦੇ ਹੋ, ਆਹ ਦੇਖ ਲਓ ਕਿੰਨੀ ਬਿਲਕੁਲ ਨੀਵੀਆਂ ਦੇ। ਆਹ ਦੇਖੋ, ਆਹ ਨਹਿਰ ਹੈ। ਚੰਗਾ ਲੱਗੇ ਤਾਂ ਵੀਡੀਓ ਸ਼ੇਅਰ ਵੀ ਕਰੀ ਜਾਇਓ। ਤੁਸੀਂ ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ, ਆਹ ਮੋੜ ਆ ਗਿਆ, ਮੋੜ ਤੋਂ ਅੱਗੇ ਸਿੱਧੀ ਜਾਣਾ ਸੀ ਇਹਨੇ ਹਾਂਸੀ। ਹਾਂਸੀ ਦੇਖ ਲਓ ਕਿੱਥੇ ਆ ਹਰਿਆਣੇ। ਘੰਟੀ ਵਾਲਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਇਹ ਨਹਿਰ ਵੀ ਸੁੱਕੀ ਖੜੀ ਹੈ, ਜਿਵੇਂ ਐਸ ਵਾਈ ਐਲ ਪਈ ਹੈ, ਐਂ ਲਾ ਲਓ ਵੀ ਉਹਦੀ ਛੋਟੀ ਭੈਣ ਹੈ ਇਹ। ਉੱਨੀ ਇੱਕੀ ਦਾ ਕਹਿ ਲਓ, ਥੋੜ੍ਹਾ ਜਿਹਾ ਵੱਧ ਘੱਟ ਫਰਕ ਹੈ ਉਹਦੇ ਨਾਲੋਂ। ਦੇਖ ਸਕਦੇ ਹੋ ਸਾਹਮਣੇ ਲਗਭਗ ਪੰਜ ਸੱਤ ਫੁੱਟ, ਦਸ ਫੁੱਟ, ਉਹ ਦੇਖੋ ਪੁਲ ਤੋਂ ਇੱਕੋ ਲਖਤ ਥੱਲੇ ਡੇਗੀ ਹੋਈ ਹੈ ਨਹਿਰ, ਕਿਉਂਕਿ ਪਾਣੀ ਦਾ ਜਿਹੜਾ ਉਹ ਹੈ ਹੜ੍ਹ, ਉਹ ਖਿੱਚਣ ਵਾਸਤੇ। ਅੱਗੇ ਜਾ ਕੇ ਯਾਨੀ ਕਿ ਦੇਖ ਸਕਦੇ ਹੋ ਪੂਰੀ ਰਿਪੋਰਟ। ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਓ ਤੁਸੀਂ। ਇਹ ਨਹਿਰ ਕੋਰਟ ਰਾਹੀਂ ਜਾ ਕੇ ਰੋਕੀ ਹੋਈ ਹੈ। ਦੇਖ ਭਾਖੜਾ ਦੇ ਵਿੱਚੋਂ ਜਿੱਥੇ ਟੱਕ ਲੱਗਣਾ ਸੀਗਾ ਉਹ ਵੀ ਦਿਖਾਉਂਦੇ ਆ। ਜਿਵੇਂ ਧਰਮ ਦੇ ਨਾਂ 'ਤੇ ਪੱਤਾ ਖੇਡਦੀਆਂ ਨੇ ਸਿਆਸਤਾਂ, ਇੱਥੇ ਪਾਣੀ ਦੇ ਨਾਂ 'ਤੇ ਪਾਣੀ ਦੇ ਨਾਂ 'ਤੇ ਪੰਜਾਬ ਹਰਿਆਣੇ 'ਚ ਵੋਟ ਵੋਟ ਪੱਤਾ ਖੇਡਿਆ ਜਾਂਦਾ। ਜਿਹੜਾ ਵੋਟ ਪੱਤਾ ਹੈ ਹਰਿਆਣੇ ਪੰਜਾਬ 'ਚ ਪਾਣੀ ਦੇ ਉਹ 'ਤੇ ਖੇਡਿਆ ਗਿਆ। ਕੁਛ ਸਮਾਂ ਪਹਿਲਾਂ ਪੰਥ ਖਤਰੇ 'ਚ ਹੈ, ਪੰਥ ਖਤਰੇ 'ਚ ਹੈ, ਉਹਦੇ ਨਾਂ 'ਤੇ ਵੀ ਖੇਡਿਆ ਗਿਆ ਸੀ। ਆਹ ਆ ਗਿਆ ਜੀ ਉਹ, ਉਹ ਸਾਹਮਣੇ ਭਾਖੜਾ, ਉਹ ਤੁਰਿਆ ਜਾ ਰਿਹਾ ਜੋ ਮੁੰਡਾ ਸਾਹਮਣੇ ਦੀਂਦਾ ਤੁਹਾਨੂੰ। ਇੱਕ ਮਿੰਟ ਮਾੜਾ ਜਿਹਾ ਖੜ੍ਹ ਜਾਓ। ਇਹ ਉਹ ਸਾਹਮਣੇ ਤੁਰਿਆ ਜਾ ਰਿਹਾ, ਉੱਥੇ ਨੱਕਾ ਲੱਗਣਾ ਸੀ, ਉਹ ਭਾਖੜਾ ਦੇ ਉੱਤੇ ਤੁਰਿਆ ਜਾ ਰਿਹਾ ਹੈ।
ਆ ਲੱਗੇ ਹੋਏ ਨੇ ਫੱਟੇ ਕਹਿੰਦੇ ਨੇ ਆਪਾਂ। ਉਹ ਸਾਹਮਣੇ ਉਹ ਮੋਟਰਸਾਈਕਲ ਜਾ ਰਿਹਾ, ਉਹ ਉੱਥੋਂ ਉਹਨਾਂ ਨੂੰ ਪਾਣੀ ਉਹ ਹੋਣਾ ਸੀ। ਇੱਥੇ ਦੋ ਚੌਂਕੀਆਂ ਵੀ ਨੇ ਹਰਿਆਣੇ ਦੀਆਂ। ਤੁਹਾਨੂੰ ਭਾਖੜਾ ਵੀ ਦਿਖਾਉਣੇ ਆ, ਬਸ ਦੋ ਸਕਿੰਟ ਖੜ੍ਹ ਜਾਓ। ਆ ਆ ਗਈ, ਆ ਭਾਖੜਾ, ਇਹਦੇ ਵਿੱਚੋਂ ਪਾਣੀ ਇੱਧਰ ਜਾਣਾ ਸੀ। ਆ ਸੀ ਹਾਂਸੀ ਬਟਾਣਾ ਨਹਿਰ। ਆ ਦੇਖੋ, ਆ ਗੱਡੀ ਜਾ ਰਹੀ ਹੈ, ਵਿਚਾਲੇ ਸੜਕ ਹੈ ਬਸ। ਭਾਖੜਾ ਦੇ ਕੰਢੇ ਤੇ ਸੜਕ ਬਣੀ ਹੋਈ ਹੈ, ਇੱਥੋਂ ਦੀ ਜਾਣਾ ਸੀ। ਵੀਡੀਓ ਸ਼ੇਅਰ ਵੀ ਕਰਿਓ, ਕਮੈਂਟ ਜ਼ਰੂਰ ਕਰਿਓ, ਕਮੈਂਟਾਂ 'ਚ ਬਹੁਤ ਕੁਝ ਮਿਲਦਾ ਹੈ।